ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਹੋ ਰਿਹਾ ਸਵੇਰੇ ਸਵਾ ਗਿਆਰਾਂ ਦਾ। ਸਾਰੇ ਕੰਮ ਕੁਮ ਫਿਨਿਸ਼ ਕਰਕੇ, ਸਾਰਾ ਕੁਛ ਕਿਚਨ ਦਾ ਕੰਮ ਫਿਨਿਸ਼ ਕਰਕੇ ਮੈਂ ਬੈਠੀ ਰਜਾਈ ਵਿੱਚ। ਠੰਡ ਬਹੁਤ ਜ਼ਿਆਦਾ ਠੰਡ ਆ, ਹੋਰ ਹੋਰ ਕੋਈ ਚਾਰਾ ਵੀ ਨਹੀਂ ਹੈਗਾ ਰਜਾਈ 'ਚ ਬੈਠਣ ਤੋਂ ਬਿਨਾਂ। ਕਰੀਏ ਵੀ ਕੀ ਫਿਰ, ਹੈ ਨਾ? ਬਿਨਾਂ ਰਜਾਈ ਤੋਂ ਬੈਠ ਨਹੀਂ ਹੁੰਦਾ, ਇੰਨੀ ਜ਼ਿਆਦਾ ਠੰਡ ਹੈ। ਬਲੋਰ ਚੱਲ ਪਿਆ, ਲਾਈਟ ਗਈ ਹੋਈ ਸੀ ਪਹਿਲਾਂ, ਲਾਈਟ ਆ ਗਈ। ਲਾਈਟ ਤਾਂ ਅੱਜ ਬਹੁਤ ਜ਼ਿਆਦਾ ਕੱਟ ਲੱਗ ਰਿਹਾ, ਬਹੁਤ ਜ਼ਿਆਦਾ। ਬਲੋਰ ਚਲਾਇਆ ਹੋਇਆ ਸੀ, ਲਾਈਟ ਚਲੀ ਗਈ ਸੀ, ਹੁਣ ਆਈ ਹੈ। ਤੇ ਮੈਂ ਖਾ ਕੇ ਹਟੀ ਮੂੰਗਫਲੀ। ਸਰਦੀ 'ਚ ਤਾਂ ਨਾ ਖਾਣ ਪੀਣ ਦਾ ਜੀ ਕਰਦਾ ਹੋਵੇ, ਬੈਠ ਕੇ ਖਾਈ ਚੱਲੋ। ਠੰਡ 'ਚ ਮੂੰਗਫਲੀ ਖਾ ਲਓ, ਰਿਓੜੀ ਗੱਚਕ ਖਾ ਲਓ, ਹੈ ਨਾ। ਅਤੇ ਫਰੂਟ ਨਹੀਂ ਖਾਣ ਨੂੰ ਜਮਾਂ ਵੀ ਦਿਲ ਕਰਦਾ ਠੰਡ ਵਿੱਚ, ਪਾਣੀ ਪੀਣ ਨੂੰ ਦਿਲ ਨਹੀਂ ਕਰਦਾ। ਕਹਿੰਦੇ ਨੇ ਪਾਣੀ ਪੀਓ, ਪਾਣੀ ਦਾ ਜਮਾਂ ਹੀ ਪੀਣ ਨੂੰ ਦਿਲ ਨਹੀਂ ਕਰਦਾ। ਮੇਰਾ ਤਾਂ ਆਪ ਦੋ ਤਿੰਨ ਦਿਨਾਂ ਤੋਂ ਪਾਣੀ ਬਹੁਤ, ਮੇਰਾ ਪਾਣੀ ਘਟਿਆ ਪਿਆ, ਦਿਲ ਨਹੀਂ ਕਰਦਾ ਹੈਗਾ ਪਾਣੀ ਪੀਣ ਨੂੰ। ਅਤੇ ਬਸ ਮੱਲੋ ਮੱਲੀ ਧੱਕੇ ਨਾਲ ਪੀਣਾ ਪੈਂਦਾ, ਉਹ ਵੀ ਗਰਮ ਗਰਮ, ਪੂਰਾ ਗਰਮ ਕਰਕੇ। ਬਲੋਰ ਨਾਲ ਥੋੜ੍ਹਾ ਬਹੁਤਾ ਫੇਰ ਬੈਠਿਆ ਜਾਂਦਾ, ਨਹੀਂ ਤਾਂ ਇੰਨੀ ਜ਼ਿਆਦਾ ਠੰਡ ਆ, ਪਤਾ ਨਹੀਂ ਕੱਲ੍ਹ ਦੀ ਤਾਂ ਬਹੁਤ ਜ਼ਿਆਦਾ ਠੰਡ ਹੋਈ ਪਈ ਆ। ਅਤੇ ਨਾ ਕੋਈ ਕੰਮ ਕਰਨ ਨੂੰ ਜੀਅ ਕਰਦਾ, ਜਿਵੇਂ ਐਕਸਟਰਾ ਕੰਮ ਕੋਈ ਸਫਾਈ ਦਾ ਬਿਲਕੁਲ ਵੀ ਜੀਅ ਨਹੀਂ ਕਰਦਾ। ਜੇ ਕਰਦਿਆਂ ਤਾਂ ਜਮੀ ਅਣਸਰਦੇ ਨੂੰ ਕਰਨਾ ਪੈਂਦਾ, ਵੀ ਜਿੰਨੇ ਕੁ ਬਿਨਾਂ ਸਰਦਾ ਨਹੀਂ, ਬਸ ਓਨਾ ਕੁ ਕਰ ਲਓ। ਹੱਥ ਹੀ ਨਹੀਂ ਪੈਂਦਾ ਕੰਮ ਨੂੰ ਇੰਨੀ ਜ਼ਿਆਦਾ ਠੰਡ ਵਿੱਚ। ਇਹ ਆਰਾਮ ਜਿਹਾ ਆਉਂਦਾ ਬਲੋਰ ਨਾਲ ਤਾਂ। ਦਵਿੰਦਰ ਗਏ ਹੋਏ ਨੇ ਮਾਨ ਸਾਹਿਬ ਦੇ ਕੰਮ ਧੰਦੇ ਕਰਨ। ਮੈਂ ਤਾਂ ਆਪ ਰਜਾਈ ਵਿੱਚ ਬੈਠੀ ਹਾਂ, ਠੰਡ ਬਹੁਤ ਜ਼ਿਆਦਾ, ਰਜਾਈ ਚੋਂ ਨਿਕਲਣ ਨੂੰ ਦਿਲ ਨਹੀਂ ਕਰ ਰਿਹਾ ਹੈਗਾ। ਟਾਈਮ ਹੋ ਗਿਆ ਸਾਢੇ ਬਾਰਾਂ ਦਾ, ਥੋੜ੍ਹੀ ਥੋੜ੍ਹੀ ਧੁੱਪ ਨਿਕਲ ਰਹੀ ਹੈ, ਨਿੱਘ ਜਿਹਾ। ਮੈਂ ਵੀ ਮੰਜਾ ਡਾਹ ਲਿਆ ਇੱਥੇ। ਕਮਾਲ ਹੀ ਹੋ ਗਏ, ਧੁੱਪ ਨਿਕਲ ਗਈ ਤਾਂ ਬਾਹਲੀ ਵਧੀਆ ਗੱਲ ਆ। ਧੁੱਪ ਬਿਨਾਂ ਨਾ ਹੁਣ ਠੰਡ ਜਿਹੀ ਨਹੀਂ ਉਤਰਦੀ ਹੈਗੀ, ਨਿੱਘ ਜਿਹਾ ਹੀ ਨਹੀਂ ਆਉਂਦਾ ਹੈਗਾ। ਅਤੇ ਹੁਣ ਆਇਆ ਬਿੱਲ ਬਿਜਲੀ ਦਾ। ਬਿੱਲ ਆਉਂਦਾ ਸਰਦੀਆਂ, ਸਾਡਾ ਮਹੀਨੇ ਤੋਂ ਬਿੱਲ ਆ ਜਾਂਦਾ, ਔਰ ਬਿੱਲ ਸਰਦੀਆਂ ਵਿੱਚ ਆਲਮੋਸਟ ਚਾਰ ਪੰਜ ਮਹੀਨੇ ਫਰੀ ਹੁੰਦਾ, ਕੁਛ ਵੀ ਨਹੀਂ ਆਉਂਦਾ, ਕਿਉਂਕਿ ਇੰਨੀ ਜ਼ਿਆਦਾ ਬਿਜਲੀ ਦੀ ਖਪਤ ਹੁੰਦੀ ਨਹੀਂ ਸਰਦੀ ਵਿੱਚ। ਟੋਵਲ ਵਗੈਰਾ ਲਿਆਉਂਦੇ ਚੱਕ ਕੇ ਬਾਹਰ, ਟੋਵਲ ਪਾਵਾਂ, ਜਿਹੜੇ ਪੰਜ ਚਾਰ ਕੱਪੜੇ ਪਏ ਸੀ ਉਹ ਪਾਵਾਂ। ਸਲਾਬੇ ਜਿਹੇ ਉਹ ਤਾਂ ਸੁੱਕੇ ਪਏ ਨੇ, ਪਰ ਠੰਡੇ ਜਿਹੇ ਨੇ, ਹੈਗਾ ਨਿਗਾਹ ਚ ਧੁੱਪ 'ਚ ਆਉਂਦਾ। ਟੋਵਲ, ਹੈਂਡ ਟੋਵਲ ਸਭ ਤੋਂ ਜ਼ਰੂਰੀ ਤਾਂ ਇਹ ਹੋ ਜਾਂਦੇ ਨੇ। ਇੱਧਰ ਬਣ ਗਈ ਦਵਿੰਦਰ ਦੀ ਚਾਹ, ਬੈਠੇ ਨੇ ਬਾਹਰ ਧੁੱਪੇ ਲਾ ਕੇ ਹੁਣ ਚਾਹ ਨਾਲ ਦੱਸਦੇ ਆ ਬਿੱਲ ਆਪਾਂ ਨੂੰ ਜ਼ੀਰੋ ਆ ਗਿਆ। ਬਾਹਰੋਂ ਜੀ ਹੈ ਹੀ ਨਹੀਂ, ਕਿੱਥੇ ਨੇ? ਕਿੱਧਰੋਂ? ਆ ਜਾਓ, ਚਾਹ ਲੈ ਆਈ। ਥੋੜ੍ਹੀ ਥੋੜ੍ਹੀ ਨਿਗਾਹ 'ਚ ਹੀ ਆ। ਗੀਜ਼ਰ ਕੀ ਪ੍ਰੋਬਲਮ ਸੀ ਇਹਦੇ ਵਿੱਚ?
ਹੈ?
ਕੀ ਪ੍ਰੋਬਲਮ ਸੀ?
Service service.
Service service ਤਾਂ ਆਪਣੇ ਏਸੀਆਂ ਦੀ ਵੀ ਕਰਾਉਣ ਵਾਲੀ ਪਈ ਆ, ਵਾਸ਼ਿੰਗ ਮਸ਼ੀਨ ਦੀ ਵੀ। ਅੱਜ ਉਹ ਭਾਈ ਆਇਆ ਚੈੱਕ ਬੁੱਕਾਂ ਲੈ ਕੇ, ਮੈਂ ਕਦੇ ਵਾਸ਼ਿੰਗ ਮਸ਼ੀਨ ਵਾਲਾ ਆ ਗਿਆ।
ਇਹਨਾਂ ਦੀ ਵੀ ਸਰਵਿਸ ਕਰਨੀ ਪੈਂਦੀ ਗੀਜ਼ਰ ਦੀ। ਅੱਛਾ, ਚਾਹ ਧਰੀ ਪਈ, ਥੋੜ੍ਹੀ ਜ਼ਿਆਦਾ ਟਾਈਮ ਲੱਗੂ ਤੇ ਫਿਰ ਕਰ ਲਿਓ ਕੰਮ। ਐਤਕੀ ਫਿਰ ਆਪਾਂ ਨੂੰ ਬਿੱਲ ਜ਼ੀਰੋ ਆ ਗਿਆ। ਮੈਨੂੰ ਤਾਂ ਐਂ ਸੀ ਬਲੋਅਰ ਕਾਫੀ ਚੱਲਿਆ ਐਤਕੀ ਵੀ ਆਊਗਾ ਬਿੱਲ, ਪਰ ਜ਼ੀਰੋ ਆਇਆ। ਚੱਲ ਪਿਆ। ਅੱਜ ਥੋੜ੍ਹੀ ਜਿਹੀ ਨਿਕਲੀ ਸੀ ਧੁੱਪ ਅਤੇ ਹੈਲਪਰ ਵੀ ਆ ਗਈ ਸੀ ਦੋ ਵਜੇ। ਉਹ ਵੀ ਇਹਨੇ ਆਉਣਾ ਸੀ ਵਿੰਡੋ ਸਾਫ਼ ਕਰਨ, ਪਰ ਕਹਿੰਦੀ, ਮੈਂ ਕਿਹਾ ਚੱਲ ਧੁੱਪ ਆ, ਮੈਂ ਜਲਦੀ ਚਲਾ ਚਲੀ ਜਾਵਾਂ। ਫਿਰ ਦੋ ਵਜੇ ਆ ਗਈ ਸੀ। ਪਹਿਲਾਂ ਨਿਚਲੀਆਂ ਵਿੰਡੋ ਸਾਫ਼ ਕਰੀਆਂ, ਨਿਚਲੀਆਂ ਕਰਨੀਆਂ ਸਾਰੀਆਂ ਸੀ, ਪਰ ਫਿਰ ਮੈਂ ਇਹਨੂੰ ਕਿਹਾ ਤੂੰ ਐਂ ਕਰ, ਦੋ ਸਾਈਡਾਂ ਵਾਲੀ ਨੀਚੋਂ ਕਰ ਛੱਡ ਦੇ, ਇੱਕ ਦੋ ਸਾਈਡਾਂ ਵਾਲੀਆਂ ਕਰ ਲਾ, ਉਹਦੀ ਜਗ੍ਹਾ ਉੱਪਰਲੀਆਂ ਕਰ ਲੈਣੇ ਆ। ਉੱਪਰਲੀਆਂ ਨੂੰ ਨਾ ਫਿਰ ਘੋਲ ਹੋ ਜਾਂਦੇ ਠੰਡ ਵਿੱਚ, ਤਾਂ ਉਹ ਵੀ ਉੱਪਰ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ ਵੀ ਧੁੱਪ ਨਿਕਲੀ ਹੋਈ ਆ। ਅਤੇ ਅੱਧੀਆਂ ਕੁ ਨੀਚੇ ਵਾਲੀਆਂ ਸਾਫ਼ ਕਰ ਲਈਆਂ ਅਤੇ ਉੱਪਰ ਵਾਲੀਆਂ ਸਾਰੀਆਂ ਸਾਫ਼ ਹੋ ਗਈਆਂ ਵਿੰਡੋਸ। ਚਲੋ ਜਿਹੜੇ ਨੀਚੇ ਵਾਲੇ ਰਹਿ ਗਏ ਉਹ ਫਿਰ ਅਗਲੇ ਰਾਊਂਡ ਵਿੱਚ ਜਦੋਂ ਫੇਰ ਕਰੂਗੀ ਤਾਂ ਉਦੋਂ ਹੋ ਜਾਣਗੀਆਂ। ਵੈਸੇ ਅੱਜ ਕੱਲ੍ਹ ਇੰਨੀਆਂ ਜ਼ਿਆਦਾ ਗੰਦੀਆਂ ਹੁੰਦੀਆਂ ਨੇ, ਇੰਨੀਆਂ ਜ਼ਿਆਦਾ ਡਸਟ ਹੁੰਦੀ ਨਹੀਂ ਗੀ, ਪਰ ਉੱਪਰ ਵਾਲੀਆਂ ਨੂੰ ਕਾਫੀ ਟਾਈਮ ਲੰਘ ਜਾਂਦਾ। ਟਾਈਮ ਹੋ ਰਿਹਾ ਸਾਢੇ ਤਿੰਨ ਦਾ। ਹੈਲਪਰ ਹੁਣ ਚਲੀ ਗਈ, ਦੋ ਵਜੇ ਆਈ, ਸਾਢੇ ਤਿੰਨ ਵਜੇ ਗਈ ਹੈ। ਵਿੰਡੋਸ ਵਗੈਰਾ ਸਾਰੇ ਸਾਫ਼ ਕਰਕੇ ਇੱਕ ਦੋ ਸਾਈਡਾਂ ਵਾਲੇ ਨਿਚਲੀਆਂ ਕਰੀਆਂ ਉਹਨੇ, ਇੱਕ ਇੱਕ ਸੌਰੀ ਦੋ ਸਾਈਡਾਂ ਵਾਲੇ ਨਿਚਲੀਆਂ ਕਰੀਆਂ ਅਤੇ ਉੱਪਰਲੀਆਂ ਕਰੀਆਂ। ਉਹ ਤਾਂ ਨਿਚਲੀਆਂ ਸਾਰੀਆਂ ਕਰਨੀਆਂ ਸੀਗੀਆਂ, ਪਰ ਫਿਰ ਮੈਂ ਉਹਨੂੰ ਕਿਹਾ ਨਿਚਲੀਆਂ ਅੱਧੀਆਂ ਕਰ ਦੇ, ਅੱਧੀਆਂ ਉੱਪਰਲੀਆਂ ਕਰ ਦੇ। ਹੁਣ ਨੀਚੇ ਤਾਂ ਹੋ ਜਾਂਦੇ, ਫਿਰ ਉੱਪਰ ਕੌਣ ਕਰ ਲੈਂਦੇ ਆ। ਅਤੇ ਮੇਰੇ ਵੱਜੀ ਸੱਟ, ਜੋ ਸ਼ੀਸ਼ੇ ਸਾਫ਼ ਕਰਦੇ ਸੀ ਨਾ ਫਰੰਟ ਵਾਲੇ, ਉਹ ਗਿੱਲਾ ਮਾਰਦਾ ਨਹੀਂ, ਮੈਂ ਪਿੱਛੇ ਪਿੱਛੇ ਸੁੱਕਾ ਮਾਰਦੀ ਉਹਨੇ। ਤੇ ਵੱਜੀ ਸੱਟ, ਖੂਨ ਨਿਕਲ ਹੀ ਆ ਰਿਹਾ। ਹੋ ਗਏ ਪੰਦਰਾਂ ਵੀਹ ਮਿੰਟ ਲੱਗੇ ਨੂੰ, ਖੂਨ ਨਿਕਲਣ ਨੂੰ ਹਟ ਰਿਹਾ ਹੈਗਾ। ਥੋੜ੍ਹਾ ਜਿਹਾ ਕੱਟ ਹੈ, ਬਿਲਕੁਲ ਥੋੜ੍ਹਾ ਜਿਹਾ ਮਾਸ 'ਚ ਨਾ ਪੱਤੀ ਜਿਹੀ ਵਿੱਚ ਵੱਜ ਗਈ ਇਹਦੇ। ਜਿਹੜੇ ਡਸਟਿੰਗ ਵਾਲੇ ਕੱਪੜੇ ਮੇਰੇ ਹੱਥ 'ਚ ਸੀ, ਮੈਂ ਉਹ ਵੀ ਲਿਪ ਪੋਚੂ ਕਰਤੇ ਖੂਨ ਨਾਲ, ਅਤੇ ਹੁਣ ਆ ਕੇ ਨੈਪਕਿਨ ਚੱਕਿਆ, ਖੂਨ ਨਿਕਲ ਰਿਹਾ। ਕੰਮ ਕਰਦੇ ਤੋਂ ਨਿੱਕੇ ਮੋਟੇ ਸੱਟਾਂ ਵੱਜਦੀਆਂ ਰਹਿੰਦੀਆਂ ਨੇ, ਕੋਈ ਵੱਡੀ ਗੱਲ ਨਹੀਂ ਹੈਗੀ। ਇੱਧਰ ਹੋ ਰਹੀ ਹੈ ਮੇਰੀ ਚਾਹ, ਧਰੀ ਹੋਈ ਹੈ ਮੈਂ ਗੈਸ 'ਤੇ, ਪੀਣਾ ਚਾਹ। ਸਾਢੇ ਤਿੰਨ ਦਾ ਟਾਈਮ ਹੋ ਗਿਆ, ਸਾਢੇ ਤਿੰਨ ਹੋ ਗਏ ਸਹੀ। ਅਤੇ ਬਾਹਰ ਆ ਗਿਆ ਮਾਲੀ, ਉਹਨੇ ਲਗਾਉਣੇ ਨੇ ਪਾਮ, ਫਿਰ ਹੁਣ ਮਾਲੀ ਲਈ ਵੀ ਚਾਹ ਬਣੂਗੀ। ਹਾਂ, ਦੂਜਾ ਨੈਪਕਿਨ ਫੇਰ ਭਰ ਗਿਆ, ਪਰ ਮੇਰਾ ਬਲੱਡ ਨਹੀਂ ਰੁਕ ਰਿਹਾ ਹੈਗਾ, ਨਿਕਲ ਹੀ ਆ ਰਿਹਾ। ਦਵਿੰਦਰ ਕਹਿੰਦਾ ਨਿਕਲ ਹੀ ਜਾਂਦਾ ਜਿੰਨਾ ਨਿਕਲਦਾ। ਚਾਹ ਮੈਂ ਪੀ ਲਈ, ਬਲੱਡ ਹੀ ਨਹੀਂ ਹਟ ਰਿਹਾ ਹੈਗਾ। ਇੱਧਰ ਹੁਣ ਨਾ ਸ਼ਾਮ ਨੂੰ ਆ ਗਿਆ ਸੀ ਮਾਲੀ। ਇਹ ਐਕਚੁਅਲੀ ਸਕੂਲ 'ਚ ਕਰਦਾ ਕੰਮ, ਸਕੂਲ 'ਚ ਲੱਗਿਆ ਹੋਇਆ, ਉਸ ਕਰਕੇ ਇਹਦੇ ਕੋਲ ਟਾਈਮ ਨਹੀਂ ਹੁੰਦਾ। ਫਿਰ ਹੁਣ ਵੀ ਤਿੰਨ ਵਜੇ ਛੁੱਟੀ ਹੁੰਦੀ ਆ, ਦਵਿੰਦਰ ਜਾ ਕੇ ਫਿਰ ਲੈ ਕੇ ਆਏ ਨੇ, ਫਿਰ ਇਹਨੂੰ ਸ਼ਾਮ ਨੂੰ ਕੰਮ ਕਰਵਾ ਕੇ ਛੱਡ ਕੇ ਆਉਣਗੇ। ਇਸ ਕਰਕੇ ਕਈ ਦਿਨਾਂ ਦਾ ਕਹਿ ਰਹੇ ਸੀ ਆ ਜਾ ਆ ਜਾ। ਅਤੇ ਪਹਿਲਾਂ ਛੁੱਟੀਆਂ 'ਚ ਸਾਡੇ ਤੋਂ ਨਹੀਂ ਇਹ ਬਣਿਆ ਹੈਗਾ। ਪਹਿਲਾਂ ਬਣਾਉਣਾ ਸੀਗਾ ਵੋਕਿੰਗ ਟਰੈਕ, ਉਹ ਮਿਸਤਰੀ ਨਹੀਂ ਮਿਲਿਆ। ਫਿਰ ਹੁਣ ਉਹ ਬਣਾ ਕੇ ਇਸ ਤੋਂ ਬਾਅਦ ਫਿਰ ਹੁਣ ਅਸੀਂ ਇੱਥੇ ਲਗਵਾਉਣੇ ਨੇ ਪਾਮ, ਵੀ ਮਾਲੀ ਵਧੀਆ ਤਰੀਕੇ ਨਾਲ ਲਗਾ ਦੂਗਾ, ਇਹਨਾਂ ਨੂੰ ਪਤਾ ਹੁੰਦਾ, ਤਾਂ ਕਰਕੇ ਮਾਲੀ ਨੂੰ ਸਪੈਸ਼ਲ ਲਿਆਉਂਦਾ ਪਾਮ ਲਗਵਾਉਣ ਲਈ।
ਗੁੱਡ ਮਾਰਨਿੰਗ ਜੀ, ਨੈਕਸਟ ਡੇ ਹੋ ਚੁੱਕਾ। ਕੱਲ੍ਹ ਨਾ ਸ਼ਾਮ ਨੂੰ ਮੇਥੋਂ ਕੋਈ ਵਲੋਗਿੰਗ ਨਹੀਂ ਹੋਈ, ਉਸ ਤੋਂ ਬਾਅਦ ਮੇਰਾ ਸਿਰ ਦੁਖਣ ਲੱਗ ਗਿਆ ਸ਼ਾਮ ਨੂੰ, ਤੇ ਕੱਲ੍ਹ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤਾ ਸ਼ਾਮ ਨੂੰ। ਤੇ ਹੁਣ ਮਾਰਨਿੰਗ ਦਾ ਟਾਈਮ, ਬ੍ਰੇਕਫਾਸਟ ਦੀ ਤਿਆਰੀ ਹੈ, ਚਾਹ ਪਾਣੀ ਦਾ ਕੰਮ ਹੋ ਗਿਆ, ਚਾਹ ਪਾਣੀ ਵਾਲੇ ਭਾਂਡੇ ਮਾਂਜੇ ਗਏ, ਇੱਧਰ ਰੱਖਿਆ ਮੈਂ ਦੁੱਧ ਗਰਮ ਕਰਨਾ। ਇਹ ਪੈਨ ਪਿਆ ਚਾਹ ਵਾਲਾ, ਹੈਲਪਰ ਆਊਗੀ ਤਾਂ ਫਿਰ ਉਹਦੀ ਮੈਂ ਚਾਹ ਕਰੂੰਗੀ। ਇੱਕ ਪੈਨ ਮੈਂ ਧੋਤਾ, ਇੱਕ ਪੈਨ ਹਜੇ ਪਿਆ, ਉਹਦੀ ਚਾਹ ਬਣੂਗੀ, ਤਾਂ ਕਰਕੇ ਮੈਂ ਧੋਤਾ ਨਹੀਂ। ਹੁਣ ਠੰਡ ਕਰਕੇ ਉਹ ਵੀ ਥੋੜ੍ਹਾ ਜਿਹਾ ਲੇਟ ਆਉਂਦੇ, ਕਿ ਜਲਦੀ ਆਇਆ ਨਹੀਂ ਸੀ, ਸਾਢੇ ਅੱਠ ਦਾ ਟਾਈਮ ਹੋ ਰਿਹਾ। ਕਿਚਨ ਮੈਂ ਇੱਕ ਵਾਰ ਕਲੀਨ ਕਰਤੀ, ਜੋ ਚਾਹ ਪਾਣੀ ਦਾ ਕੰਮ ਖਤਮ ਹੋ ਜਾਂਦਾ ਫਿਰ ਇੱਕ ਵਾਰ ਕਿਚਨ ਮੈਂ ਸਾਰੀ ਸਾਫ਼ ਕਰ ਜਾਂਦੀ ਹਾਂ, ਸਾਫ਼ ਕਰ ਦਿੰਦੀ ਤਾਂ ਕਿ ਰੋਟੀ ਟੁੱਕ ਦੁਬਾਰੇ ਕਰੀ ਆਪਾਂ ਨਾ, ਤਾਂ ਫਿਰ ਵਧੀਆ ਲੱਗੇ ਕਿਚਨ ਆਪਣਾ, ਰੋਟੀ ਪਕਾਉਣ ਨੂੰ ਦਿਲ ਕਰੇ। ਇੱਕ ਵਾਰ ਸਾਫ਼ ਕਰਤੀ। ਬ੍ਰੇਕਫਾਸਟ ਮੇਰਾ ਹੋ ਗਿਆ, ਬਸ ਇਕੱਲੇ ਦਵਿੰਦਰ ਦਾ ਰਹਿੰਦਾ। ਮੈਂ ਆਪਦਾ ਬ੍ਰੇਕਫਾਸਟ ਕਰ ਲਿਆ, ਚਾਹ ਵੀ ਪੀ ਲਈ। ਦਵਿੰਦਰ ਦਾ ਇੱਧਰ ਪਰੌਂਠਿਆਂ ਵਾਲਾ ਆਟਾ ਗੁੰਨਿਆ ਪਿਆ। ਇਹਨਾਂ ਨੂੰ ਪਰੌਂਠੇ ਬਹੁਤ ਪਸੰਦ ਨੇ, ਠੰਡ ਵਿੱਚ ਕਹਿੰਦੇ ਦਿਲ ਕਰਦਾ ਪਰੌਂਠੇ ਖਾਣ ਨੂੰ, ਇਹਨਾਂ ਦਾ ਪਰੌਂਠਿਆਂ ਵਾਲਾ ਆਟਾ ਗੁੰਨਿਆ ਪਿਆ। ਅਤੇ ਮੈਂ ਮਾਰਨਿੰਗ ਵਿੱਚ ਖਾਧਾ ਸੀਗਾ ਵੈਜ ਵੈਜ ਚੀਲਾ। ਉਹਦੇ ਲਈ ਮੈਂ ਸਬਜ਼ੀਆਂ ਚੌਪ ਕਰੀਆਂ ਸੀ, ਮੈਂ ਸੋਚਿਆ ਹੈਲਦੀ ਬਣਾ ਲਾਂ, ਪਰ ਸਬਜ਼ੀਆਂ ਮੇਰੇ ਤੋਂ ਜ਼ਿਆਦਾ ਚੌਪ ਹੋ ਗਈਆਂ, ਕਾਫੀ ਜ਼ਿਆਦਾ ਚੌਪ ਹੋ ਗਈਆਂ ਸਬਜ਼ੀਆਂ, ਹਲੇ ਵੀ ਬਚੀਆਂ ਪਈਆਂ ਨੇ। ਮੈਂ ਕਿਹਾ ਚਲ ਦੁਪਹਿਰੇ ਫਿਰ ਮੈਂ ਓਟਸ ਵਾਲਾ ਜਾਂ ਬੇਸਣ ਵਾਲਾ ਕੁਛ ਚੀਲਾ ਇਸ ਤਰ੍ਹਾਂ ਬਣਾ ਲੂੰਗੀ, ਕੁਛ ਨਾ ਕੁਛ ਸਬਜ਼ੀਆਂ ਵੀ ਕੰਮ ਲੈ ਲੂੰਗੀ। ਸਬਜ਼ੀਆਂ ਦੁਪਹਿਰੇ ਮੈਂ ਰੱਖਤੀਆਂ, ਅੱਧੀਆਂ ਪਾਈਆਂ ਨੇ ਮੈਂ, ਪਹਿਲਾਂ ਮੈਂ ਕੱਟ ਲਈਆਂ, ਮੈਂ ਕਿਹਾ ਹੋਰ ਸਬਜ਼ੀ ਪਾ ਲਾ, ਹੋਰ ਸਬਜ਼ੀ ਪਾ ਲਾ, ਹੋਰ ਹੈਲਦੀ ਬਣ ਜੇ। ਉਹ ਇੱਦਾਂ ਕਰਦੇ ਕਰਦੇ ਜ਼ਿਆਦਾ ਹੋ ਗਈਆਂ ਸਬਜ਼ੀਆਂ। ਚਲ ਆਪਾਂ ਇਹ ਦੁਪਹਿਰੇ ਖਾ ਲਾਂਗੇ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਕ ਚੀਜ਼। ਮੈਨੂੰ ਕਮੈਂਟ ਆਇਆ ਸੀ ਮੋਨਿਕਾ ਜੀ ਦਾ, ਉਹ ਕਹਿੰਦੇ ਜਦੋਂ ਤੁਸੀਂ ਦੁੱਧ ਰਿੜਕਦੇ ਹੁੰਦੇ, ਮੱਖਣ ਕੱਢਦੇ ਹੋ, ਤੁਸੀਂ ਉੱਪਰ ਢੱਕਣ ਜਿਹੜਾ ਦਿੰਦੇ ਹੋ ਪਤੀਲੇ ਉੱਪਰ, ਉਹ ਤੋਂ ਤੁਹਾਡਾ ਤੁਸੀਂ ਕਿੱਥੋਂ ਲਿਆ ਹੋਇਆ? ਉਹ ਐਕਚੁਅਲੀ ਅਸੀਂ ਜੁਗਾੜ ਕਰਿਆ ਹੋਇਆ ਆਹ ਚੀਜ਼ ਆ, ਉਹ ਅਸੀਂ ਜੁਗਾੜ ਕਰਿਆ ਹੋਇਆ, ਇਹ ਲੱਕੜ ਦਾ ਬਣਾਇਆ ਹੋਇਆ ਗਾ। ਜਦੋਂ ਮਿਸਤਰੀ ਲੱਗੇ ਸੀ ਨਾ ਘਰੇ, ਅਤੇ ਉਹਦੀ ਮੇਰੇ ਦਿਮਾਗ ਵਿੱਚ ਸੀ ਇਹ ਚੀਜ਼ ਕਿ ਮੈਂ ਬਣਾ ਲਾਂ, ਕਿਉਂਕਿ ਜਦੋਂ ਦੁੱਧ ਰਿੜਕਦੇ ਸੀ ਪਤੀਲੇ 'ਚ, ਬਲੈਂਡਰ ਚਲਾਉਂਦੇ ਸੀ, ਛਿੱਟੇ ਪੈਂਦੇ ਸੀ, ਆਪਣੇ ਕੱਪੜਿਆਂ 'ਤੇ ਵੀ ਪੈਂਦੇ ਸੀ, ਕਿਚਨ ਦਾ ਆਲਾ ਦੁਆਲਾ, ਸਾਹਮਣੇ ਵਾਲੀਆਂ ਟਾਈਲਸ, ਸਾਰਾ ਕੁਛ ਗੰਦਾ ਹੁੰਦਾ ਛਿੱਟੇ ਪੈ ਪੈ। ਫਿਰ ਉਹ ਠੰਡੇ ਓਇਲ ਵਾਲੇ, ਘਿਓ ਵਾਲੇ ਛਿੱਟੇ ਸਾਫ਼ ਕਰਨੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਨੇ, ਹੈ ਨਾ। ਫਿਰ ਉਦੋਂ ਅਸੀਂ ਮਿਸਤਰੀਆਂ ਨੂੰ ਪਤੀਲੇ ਦਾ ਨਾਪ ਦੇ ਕੇ ਬਣਾਇਆ ਸੀ। ਉਦੋਂ ਇਹ ਦੋ ਤਿੰਨ ਪਤੀਲਿਆਂ 'ਤੇ ਆ ਜਾਂਦਾ, ਵੱਡੇ ਪਤੀਲੇ ਦਾ ਨਾਪ ਦੇਤਾ ਸੀਗਾ। ਅਤੇ ਇਹ ਸੈਂਟਰ ਵਿੱਚ ਜਿਹੜਾ ਹੋਲ ਕਰਿਆ, ਇਹ ਬਲੈਂਡਰ ਦੇ ਹਿਸਾਬ ਨਾਲ ਕਰਿਆ ਹੋਇਆ, ਬਲੈਂਡਰ ਦਾ ਨਾਪ ਦਿੱਤਾ ਸੀ ਵੀ ਇੰਨਾ ਥੱਲੋਂ ਗੋਲਾਈ ਉਹਦੀ ਬਲੈਂਡਰ ਦੇ ਮੂੰਹ ਦੀ, ਅਤੇ ਉਸ ਤਰ੍ਹਾਂ ਫਿਰ ਇਹ ਉਹਦਾ ਨਾਪ ਲੈ ਕੇ ਮਿਸਤਰੀ ਨੇ ਬਣਾਇਆ। ਇਹ ਆਪਾਂ ਲੱਕੜ ਵਾਲੇ ਜਿਹੜੇ ਕਾਰਪੈਂਟਰ ਦੀ ਸ਼ੋਪ ਹੁੰਦੀ ਉਹ ਤੋਂ ਵੀ ਬਣਵਾ ਸਕਦੇ ਹਾਂ। ਬਚੇ ਹੋਏ ਪੀਸ ਆਪਣੇ ਕੋਲ ਦੁਕਾਨ ਦੇਖੋ ਜੋ ਕੰਮ ਚੱਲਦਾ ਬਹੁਤ ਪਏ ਹੁੰਦੇ ਨੇ, ਤਾਂ ਉਹ ਬਣਵਾ ਦਿੰਦੇ ਨੇ। ਬਹੁਤ ਵਧੀਆ ਚੀਜ਼ ਹੈ। ਅਤੇ ਦੋਨੇ ਸਾਈਡ 'ਤੇ ਮਾਈਕਾ ਲੱਗਿਆ ਹੋਇਆ। ਇਹ ਸਾਡੇ ਕਿਚਨ ਨਾਲ ਦਾ ਮਾਈਕਾ ਲੱਗਿਆ ਹੋਇਆ ਵਾਈਟ, ਉਦੋਂ ਬਣਵਾਇਆ ਸੀਗਾ। ਉਦੋਂ ਫਿਰ ਆਪਾਂ ਨੂੰ ਐਂ ਲਾਲਚ ਹੋ ਜਾਂਦਾ ਵੀ ਘਰੇ ਮਿਸਤਰੀ ਲੱਗੇ ਨੇ, ਕੋਈ ਦਿਮਾਗ 'ਚ ਹੋਰ ਗੱਲ ਯਾਦ ਕਰ ਲਓ ਕੀ ਬਣਵਾਈਏ, ਕੋਈ ਚੀਜ਼ ਬਣਵਾਈਏ। ਉਦੋਂ ਬਣਾ ਹੀ ਦਿੰਦੇ ਨੇ। ਉਹ ਆਪਾਂ ਨੂੰ ਵੀ ਘੋਲ ਹੋ ਜਾਂਦੀ ਕਿ ਇੱਕ ਚੀਜ਼ ਬਣਵਾਉਣ ਦੀ, ਅਤੇ ਬਾਜ਼ਾਰ 'ਚ ਜਾਣਾ ਵੀ ਔਖਾ ਇੱਕ ਚੀਜ਼ ਪਿੱਛੇ। ਉਦੋਂ ਇਹ ਮੇਰਾ ਦਿਮਾਗ ਕੰਮ ਕਰ ਗਿਆ ਸੀ ਵੀ ਆਹ ਚੀਜ਼ ਬਣਵਾ ਕੇ ਰੱਖ ਲਈ, ਉਦੋਂ ਬਣਵਾਇਆ ਸੀਗਾ ਅਸੀਂ। ਅਤੇ ਮੌਜ ਬੜੀ ਇਹਦੇ ਨਾਲ, ਤਾਂ ਆਪਦੇ ਕੱਪੜੇ ਗੰਦੇ ਹੁੰਦੇ ਨੇ, ਨਾ ਕਿਚਨ ਗੰਦੀ ਹੁੰਦੀ ਹੈ, ਅਤੇ ਪਤੀਲਾ ਢੱਕਿਆ ਜਾਂਦਾ ਇਹਨਾਂ। ਬਾਹਰ ਅੱਜ ਬਹੁਤ ਬਹੁਤ ਜ਼ਿਆਦਾ ਧੁੰਦ ਆ, ਮੌਸਮ ਕੁਛ ਇਸ ਤਰ੍ਹਾਂ, ਬਹੁਤ ਜ਼ਿਆਦਾ ਧੁੰਦ ਆ। ਆ ਨੀਚੇ ਫਰਸ਼ ਵੀ ਸਾਰਾ ਗਿੱਲਾ ਹੋਇਆ ਪਿਆ। ਹੁਣ ਹੈਲਪਰ ਆਊਗੀ, ਨਾ ਉਰੇ ਝਾੜੂ ਲੱਗਣਾ, ਨਾ ਉਰੇ ਪੋਚਾ ਲੱਗਣਾ, ਪਤਾ ਨਹੀਂ ਕੀ ਬਣੂਗਾ। ਧੁੰਦ ਨੀਚੇ ਗਿਰ ਰਹੀ ਹੈ, ਤਰੇਲ, ਫਰਸ਼ ਨਾ ਸਾਰਾ ਗਿੱਲਾ ਹੋਇਆ ਪਿਆ। ਅਤੇ ਕੱਲ੍ਹ ਮਾਲੀ ਨੇ ਲਗਾਤੇ ਪਾਮ, ਮੈਂ ਵੀ ਨਹੀਂ ਦੇਖੇ ਹੈਗੇ। ਮੇਰਾ ਸਿਰ ਬਹੁਤ ਦੁਖਣ ਲੱਗ ਗਿਆ ਕੱਲ੍ਹ ਸ਼ਾਮ ਨੂੰ, ਪਤਾ ਨਹੀਂ ਕਿਵੇਂ ਲਗਾਏ ਨੇ।
ਆਹ ਲਗਾਤੇ ਪਾਮ, ਸਾਰੇ ਬੋਟਲ ਪਾਮ ਨੇ ਇਹ। ਇੱਕ, ਦੋ, ਤਿੰਨ, ਚਾਰ, ਪੰਜ ਲੱਗੇ ਇੱਕ ਸਾਈਡ ਤੇ, ਉਧਰ ਤਿੰਨ ਲੱਗੇ ਨੇ, ਚਾਰ ਲੱਗੇ ਨੇ। ਇਹ ਹੋ ਗਏ ਪਾਮ। ਬਾੜੇ 'ਚ ਮਿੱਟੀ ਪਾਈ ਹੈ ਸਾਰੀ ਹੋਰ, ਪਹਿਲਾਂ ਨੀਵੀਂ ਵੀ ਸੀ ਤੇ ਮਿੱਟੀ ਵੀ ਨਹੀਂ ਅੱਛੀ ਸੀ, ਹੁਣ ਇਹਦੇ ਵਿੱਚ ਮਿੱਟੀ ਪਾਈ ਹੈ, ਧਨੀਆ ਧੁਨੀਆ ਸਾਰਾ ਕੁਛ ਲੁਕੋਤਾ, ਬਸ ਕੱਲਾ ਇੰਨਾ ਕੁ ਪਾਲਕ ਛੱਡਿਆ, ਸਾਰੇ ਤੇ ਮਿੱਟੀ ਪੈ ਗਈ। ਇਹ ਸਬਜ਼ੀ ਤਾਂ ਉਰੇ ਹੁੰਦੀ ਨਹੀਂ, ਬਸ ਧਨੀਆ ਪਾਲਕ ਮੇਥੇ ਲਗਾ ਲੈਂਦੇ, ਸਬਜ਼ੀ ਖੇਤ ਲੱਗਦੀ ਆ। ਚੱਲੀਏ ਅੰਦਰ। ਆ ਪਲੇਟ ਪਈ ਹੈ, ਕੱਲ੍ਹ ਮਾਲੀ ਨੇ ਚਾਹ ਦਿੱਤੀ ਸੀ। ਦਵਿੰਦਰ ਦੇ ਹੱਥ ਦੇ ਭਾਂਡੇ ਨਹੀਂ ਬਾਹਰੋਂ ਚੱਕ ਕੇ ਲੈ ਕੇ ਆਉਂਦੇ ਹੁੰਦੇ। ਉਹ ਲੇਡੀਜ਼ ਜਦੋਂ ਬਾਹਰ ਜਾਂਦੇ ਫਿਰ ਐਂ ਹੁੰਦਾ ਕੋਈ ਭਾਂਡਾ ਤਾਂ ਚੱਕ ਲਈ। ਇੱਕ ਸ਼ਾਇਦ ਮਾਲੀ ਦਾ ਉਹ ਗਲਾਸ ਵੀ ਪਿਆ ਹੋਊ ਕਿਤੇ ਚਾਹ ਵਾਲਾ। ਆ ਇੱਥੋਂ ਇੱਕ ਪਾਮ ਪੱਟਤਾ ਕਿਉਂਕਿ ਕਾਫੀ ਜ਼ਿਆਦਾ ਨੇੜੇ ਨੇੜੇ ਹੋ ਰਹੇ ਸੀਗੇ ਦੋਨੇ ਤਿੰਨੇ, ਇੱਕ ਇੱਥੋਂ ਪੱਟਤਾ। ਪਤਾ ਨਹੀਂ ਹਾਲੇ ਵੀ ਸੈਟਿੰਗ ਕੁਛ ਕਰਨ ਵਾਲੀ ਪਈ ਆ, ਪਤਾ ਨਹੀਂ ਦਵਿੰਦਰ ਕੀ ਕਰਾਈ ਜਾਂਦਾ, ਮੇਰੇ ਵੀ ਸਮਝ ਤੋਂ ਬਾਹਰ ਆ। ਆ ਪਿਆ ਮਾਲੀ ਦਾ ਚਾਹ ਵਾਲਾ ਗਲਾਸ। ਚੱਲੀਏ ਅੰਦਰ। ਉਹ ਠੰਡ ਹੀ ਨਹੀਂ ਇੰਨੀ ਲੱਗ ਰਹੀ, ਪਤਾ ਨਹੀਂ ਮੈਂ ਮੋਟੀ ਜੈਕਟ ਪਾਈ ਆ, ਧੁੰਦ ਜਿਹੀ ਤਰੇਲ ਜੀ ਬਸ। ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਅੱਛੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਵੀਡੀਓ ਨੂੰ ਤੁਸੀਂ ਜ਼ਰੂਰ ਲਾਈਕ ਕਰਿਆ ਕਰੋ, ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਔਰ ਜੇ ਤੁਸੀਂ ਮੇਰੇ ਚੈਨਲ 'ਤੇ ਤੁਸੀਂ ਫਸਟ ਟਾਈਮ ਆਏ ਹੋ, ਹੈ ਨਾ, ਨਵੇਂ ਹੋ ਚੈਨਲ 'ਤੇ, ਤਾਂ ਹੁਣ ਤੱਕ ਨਹੀਂ ਸਬਸਕ੍ਰਾਈਬ ਕੀਤਾ ਚੈਨਲ, ਬਿਨਾਂ ਸਬਸਕ੍ਰਾਈਬ ਕੀਤੇ ਦੇਖ ਰਹੇ ਹੋ ਵੀਡੀਓਜ਼, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲੇ, ਨਵੀਂ ਵੀਡੀਓ ਅਪਲੋਡ ਹੋਵੇ ਤਾਂ ਤੁਹਾਨੂੰ ਨੋਟੀਫਿਕੇਸ਼ਨ ਮਿਲੇ। ਅਤੇ ਹੁਣ ਮੈਂ ਨਾ ਮਾਰਨਿੰਗ 'ਚ ਕਰ ਰਹੀ ਸੀ ਸੋਫਿਆਂ ਦੀ ਸੈਟਿੰਗ। ਕੱਲ੍ਹ ਆਏ ਸੀ ਦਵਿੰਦਰ ਦੇ ਫਰੈਂਡਸ ਅਤੇ ਉਸ ਕਰਕੇ ਫਿਰ ਇਹ ਕਵਰ ਕੁਸ਼ਨਸ ਸੈੱਟ ਕਰਨੇ ਵੀ ਪੈਂਦੇ ਨੇ, ਸੈੱਟ ਕਰਨੇ ਪੈਂਦੇ ਨੇ, ਔਰ ਸੈੱਟ ਕਰੇ ਹੀ ਸੋਹਣੇ ਲੱਗਦੇ ਨੇ। ਡਰਾਇੰਗ ਰੂਮ ਸੈੱਟ ਹੋਵੇ, ਦੇਖੋ ਦੇਖੋ ਆਪਣੇ ਘਰੇ ਕਦੋਂ ਵੀ ਕੋਈ ਵੀ ਆ ਸਕਦਾ ਨਾ, ਇਸ ਕਰਕੇ ਘਰ ਹਮੇਸ਼ਾ ਐਂ ਹੋਵੇ ਵੀ ਬਸ ਹੁਣ ਕਿਸੇ ਨੇ ਆਉਣਾ ਹੀ ਆ, ਐਂ ਤਿਆਰ ਹੋ ਗਈ। ਔਰ ਵੈਸੇ ਵੀ ਸੋਹਣਾ ਤਾਂ ਹੀ ਲੱਗਦਾ ਸਾਰਾ ਸਮਾਨ, ਚਾਹੇ ਤੁਸੀਂ ਕਿੰਨਾ ਹੀ ਮਹਿੰਗੇ ਤੋਂ ਮਹਿੰਗਾ, ਸੋਹਣੇ ਤੋਂ ਸੋਹਣਾ ਸਮਾਨ ਰੱਖ ਲਓ, ਪਰ ਜਦ ਤੱਕ ਉਹਨੂੰ ਢੰਗ ਤਰੀਕੇ ਨਾਲ ਨਹੀਂ ਰੱਖਾਂਗੇ ਉਹ ਪਿਆ ਸੋਹਣਾ ਲੱਗੂਗਾ। ਇਸ ਕਰਕੇ ਮੈਨੂੰ ਆਇਆ ਵੀ ਡਰਾਇੰਗ ਰੂਮ ਹਮੇਸ਼ਾ ਸੈੱਟ ਹੋਵੇ, ਕਦੋਂ ਵੀ ਕੋਈ ਵੀ ਆਪਣੇ ਘਰੇ ਆ ਸਕਦਾ, ਵੀ ਆਉਣ ਵਾਲੇ ਨੂੰ ਵੀ ਦੇਖ ਕੇ ਅੰਦਰ ਵੜਦਿਆਂ ਨੂੰ ਵੀ ਚੰਗਾ ਲੱਗੇ। ਬਸ ਇਹ ਮੇਰੇ ਇਹ ਜਿਸ ਦਿਨ ਕੋਈ ਆਵੇ ਉਸ ਦਿਨ ਮੇਰਾ ਇਹ ਕੰਮ ਹੁੰਦਾ। ਦੇਖੋ ਡੇਲੀ ਤਾਂ ਆਪਾਂ ਨੂੰ ਕਰਨਾ ਨਹੀਂ ਪੈਂਦਾ, ਜਿਸ ਦਿਨ ਚਲੋ ਕੋਈ ਆਉਂਦਾ ਬਹਿੰਦਾ ਫਿਰ ਉਸ ਦਿਨ ਸੈਟਿੰਗ ਕਰਨੀ ਪੈਂਦੀ ਆ। ਪਰ ਹੁਣ ਨਾ ਅਸੀਂ ਸੋਫਿਆਂ ਦੇ ਕੁਸ਼ਨਸ ਚੇਂਜ ਕਰਵਾ ਲਏ, ਕੁਸ਼ਨਸ ਹਾਰਡ ਨੇ, ਪਹਿਲਾਂ ਸੋਫਟ ਸੀਗੇ, ਉਸ ਕਰਕੇ ਜ਼ਿਆਦਾ ਕੱਪੜਾ ਇਹਨਾਂ ਦਾ ਖਰਾਬ ਹੁੰਦਾ ਸੀ, ਇਕੱਠਾ ਹੁੰਦਾ ਸੀ। ਪਰ ਜੋ ਕੁਸ਼ਨਸ ਜਦੋਂ ਦੇ ਚੇਂਜ ਕਰਵਾਏ ਨੇ, ਅੰਦਰੋਂ ਹਾਰਡ ਕਰਵਾ ਲਏ, ਤਾਂ ਹੁਣ ਇੰਨਾ ਜ਼ਿਆਦਾ ਇਹ ਕੱਪੜਾ ਇਕੱਠਾ ਨਹੀਂ ਹੁੰਦਾ ਹੈਗਾ ਅਤੇ ਠੀਕ ਪੈ ਜਾਂਦਾ, ਬਸ ਥੋੜ੍ਹਾ ਜਿਹਾ ਸੈੱਟ ਕਰਨਾ ਪੈਂਦਾ। ਸੋ ਇਹ ਸੀ ਮੇਰਾ ਅੱਜ ਤੱਕ ਦੀ ਵੀਡੀਓ। ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।